ਉਹ ਵੀ ਮਿੱਤਰੋ, ਚਾਹ ਤਿਆਰ ਆ ਨਾਹਰ ਸਿੰਘ ਪੰਜਾਬੀ ਦੀ, ਤੇ ਚਾਹ ਪੀ ਕੇ ਜੀ। ਆਹ ਦੇਖੋ, ਆਹ ਭਰੀਆਂ ਬਣਾਤੀਆਂ, ਜਿਹੜੇ ਡੱਕੇ ਵੱਢੇ ਤੇ ਦੇਖੋ ਕਿੰਨੀਆਂ ਬਣਾਤੀਆਂ ਭਰੀਆਂ। ਆਹ ਦੇਖੋ, ਆਹ ਬਣਾਤੀਆਂ। ਟਾਈਮ ਹੋ ਗਿਆ ਜੀ 6:30। ਜਿੰਮ ਜੁੰਮ ਲਾ ਕੇ ਅਸੀਂ ਆ ਗਏ ਉਰੇ। ਦੇਖੋ ਜੀ, ਉਹ ਸਾਹਮਣੇ ਦੀਪਕ ਹਸਪਤਾਲ ਉਹਦੇ।
ਵੀਡੀਓ ਬਣਾ, ਮੈਨੂੰ ਚਾਹ ਫੜਾ।
ਆਹ ਉਹਦੇ ਨਾਹਰ ਪੰਜਾਬੀ ਚਾਹ ਸੇਵਾ ਕਰ ਰਿਹਾ ਜੀ, ਦੇਖੋ ਆ ਇੱਥੇ। ਆਓ ਚੱਕੋ ਜੀ, ਲਓ ਵੀ ਮਿੱਤਰੋ।
ਪਾੜਨੇ ਨੇ ਅੱਜ ਫਾਨੇ ਡਾੜਾ।
ਫਾਨੇ ਕਿੱਥੇ ਪਏ ਨੇ ਜੀ? ਆਹ ਪਏ ਨੇ, ਆਹ ਦੇਖੋ, ਆਹ ਫਾਨੇ ਪਏ ਨੇ ਮਿੱਤਰੋ। ਤੇ ਅੱਜ ਜਿਹੜੇ ਆ ਵੱਡੇ ਵੱਡੇ 8 ਵਜੇ ਤੱਕ ਝੱਟ ਲਾਵਾਂਗੇ ਵਧੀਆ।
ਤੱਕ ਝੱਟ ਲਾਉਣੇ ਹੁੰਦੇ।
ਦੇਖੋ, ਜਿਹੜੇ ਆ ਵੱਡੇ ਵੱਡੇ ਖੁੰਡ ਪਏ ਨੇ, ਇਹ ਪਾੜਾਂਗੇ ਜੀ ਵਿਚਾਲੋਂ। ਦੇਖੋ, ਜਿਵੇਂ ਆਹ ਟੋਟੇ ਕਰੇ ਹੋਏ ਨੇ, ਇਸ ਤਰ੍ਹਾਂ ਇਹਦੇ ਵੀ ਟੋਟੇ ਕਰ ਦਾਂਗੇ ਜੀ। ਬਾਕੀ ਆਹ ਮਿੱਤਰੋ ਦੇਖੋ, ਤੂਤ ਵੱਢ ਵੱਢ ਧਰਤੇ। ਇੱਧਰ ਨਾਹਰ ਪੰਜਾਬੀ ਨੇ ਦੇਖੋ ਕਿੰਨੇ ਧਰਤੇ ਤੂਤ ਵੱਢ ਵੱਢ। ਇੱਧਰ ਦੇਖੋ, ਆਹ ਸਾਰੇ ਨਾਹਰ ਪੰਜਾਬੀ ਨੇ ਵੱਢੇ ਹੋਏ ਨੇ, ਸਾਰਿਆਂ ਦੀ ਸੇਵਾ ਕਰੀ ਹੋਈ ਆ। ਆਹ ਦੇਖੋ ਇੱਧਰ। ਆਹ ਦੇਖੋ, ਇੱਧਰ ਭਰੀਆਂ ਵੱਢੀਆਂ ਪਈਆਂ, ਆਹ ਵੱਢਣ ਵਾਲੀਆਂ ਨੇ ਇੱਧਰ, ਆਹ ਦੇਖ, ਆਹ ਵੱਢੀਆਂ ਪਈਆਂ ਨੇ। ਆਓ ਤੱਕ ਮਿੱਤਰੋ ਸਾਰੀਆਂ ਵੱਢਤੀਆਂ ਆਪਾਂ ਨੇ ਜਿੰਨੀਆਂ ਸਿੱਟੀਆਂ ਸੀ, ਥੋੜ੍ਹੀਆਂ ਮੋਟੀਆਂ ਰਹਿ ਗਈਆਂ, ਉਹ ਅੱਜ ਵੱਢ ਦਾਂਗੇ। ਤੇ ਅੱਜ ਸਪੈਸ਼ਲ ਤਾਂ ਖੁੰਡੇ ਵੱਢਣੇ ਨੇ, ਆਹ ਵੱਡੇ ਵੱਡੇ ਨੇ ਜਿਹੜੇ, ਹੋਰ ਨੇ ਜਿਹੜੇ ਵੱਡੇ ਵੱਡੇ ਵਿਚਾਲੋਂ ਪਾੜਨੇ ਨੇ। ਚਾਹ ਪੀ ਰਹੇ ਆ ਸਵੇਰ ਦੀ, ਦੇਖੋ ਜੀ।
ਮਿੱਠਾ ਜ਼ਿਆਦੇ ਪਾ ਦਾ ਨਾਰ, ਉਹੀ ਸੜਕਾ ਹੈਂ।
ਮੌਸਮ ਦੇਖੋ ਜੀ ਕਿਹੋ ਜਿਹਾ ਹੋ ਰਿਹਾ, ਧੁੰਦ ਵਾਲਾ। ਆਹ ਰੋਡ ਚੱਲ ਰਿਹਾ ਜੀ ਨਾਲ ਹੀ ਆਪਣੇ ਲੰਗਰ ਦੇ। ਉਹ ਸਾਹਮਣੇ ਜਿਹੜੀ ਤੁਹਾਨੂੰ ਜਗ੍ਹਾ ਦਿਸ ਰਹੀ ਹੈ ਜੀ, ਬਾਹਰੋਂ ਦੀ ਉਹ ਦਿਖਾ ਦਿੰਦਾ ਜਗ੍ਹਾ, ਜਿੱਥੇ ਆਪਾਂ ਨੇ ਜੀ ਇੱਧਰ ਤਾਂ ਲੰਗਰ ਬਣੂਗਾ, ਇੱਧਰ ਲੰਗਰ ਬਣੂਗਾ ਜੀ, ਤੇ ਇੱਧਰ ਵਰਤਾਂਗੇ ਜੀ। ਆਹ ਦੇਖੋ, ਇੱਧਰ ਵਰਤਾਂਗੇ। ਉਹ ਸਾਹਮਣੇ ਜਗ੍ਹਾ ਜੀ ਦੇਖੋ, ਆਹ ਸਾਰੀ ਆਪਾਂ ਨੇ ਜਿਹੜੀ ਆਹ ਰੋਡ ਚੱਲ ਰਹੀ ਦੇਖੋ, ਸਵੇਰੇ 6, 6:30 ਵੱਜ ਰਹੇ ਨੇ, ਦੇਖੋ ਕਿੰਨਾ ਉਹ ਹੋ ਰਿਹਾ। ਦੇਖੋ, ਜਮੀ ਵਧੀਆ ਸਾਫ਼ ਕਰਤੀ ਉਹ ਜਗ੍ਹਾ। ਹਾਂ ਜੀ, ਨਾਹਰ ਪੰਜਾਬੀ ਜੀ, ਵਿਚਾਰ ਪੇਸ਼ ਕਰਨਾ ਚਾਹੋਗੇ ਤੋ? ਲਓ ਜੀ, ਕਰੋ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਸਾਂਝੀ ਪਾਰਟੀ ਨੂੰ ਬੇਨਤੀ ਹੈ ਭਾਈ, ਕੱਲ੍ਹ ਵੀ ਬੇਨਤੀ ਕਰੀ ਤੀ ਵੀ ਕੋਈ ਨਾ ਕੋਈ ਟਾਈਮ ਕੱਢ ਕੇ ਮਾੜਾ ਮੋਟਾ ਤੇ ਸੇਵਾ 'ਚ ਆਇਆ ਕਰੋ। ਤੇ ਹੁਣ ਆਪਣੀ ਸੇਵਾ ਲਗਾਤਾਰ ਚੱਲ ਰਹੀ ਹੈ, ਘੱਟੋ ਘੱਟ 15 ਦਿਨ ਹੋ ਗਏ ਹੋਣੇ। ਤੇ ਸਵੇਰੇ ਬੱਚੇ ਤਾਂ ਨਹੀਂ ਹੈਗੇ, ਤੁਸੀਂ ਨੌਜਵਾਨ ਹੋ, ਤੇ ਆਪਣੇ ਆਪ ਸੋਚ ਕੇ ਸੇਵਾ ਦੇ ਵਿੱਚ ਹਿੱਸਾ ਪਾਇਆ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਲਓ ਵੀ ਮਿੱਤਰੋ, ਸਾਡੇ Mahi Pardhan ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।
ਐਂ ਕਰੀਂ, ਜਿਹੜੇ ਆ ਹਰੇ ਹਰੇ ਨੇ ਨਾ।